ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਦੋਸਤੋ ਤੁਹਾਡਾ ਸਾਡੇ ਇਸ ਪੇਜ ਉੱਤੇ। ਆਪ ਜੀ ਨੂੰ ਪਤਾ ਹੀ ਹੈ ਕਿ ਅਸੀਂ ਇਸ ਪੇਜ ਦੇ ਦੁਆਰਾ ਆਪ ਜੀ ਨੂੰ ਆਯੁਰਵੈਦਿਕ ਨੁਸਖੇ ਸ਼ੇਅਰ ਕਰਦੇ ਰਹਿੰਦੇ ਹਾਂ। ਸੋ ਅੱਜ ਜਿਸ ਨੁਸਖੇ ਬਾਰੇ, ਜਿਸ ਬਿਮਾਰੀ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਹੈ ਜੀ ਖਾਰਸ਼। ਖਾਰਸ਼ ਜਿਨ੍ਹਾਂ ਨੂੰ ਬਹੁਤ ਦੇਰ ਤੋਂ ਹਟ ਨਹੀਂ ਰਹੀ, ਉਹਨਾਂ ਵਾਸਤੇ ਅੱਜ ਬੜਾ ਹੀ ਬਾਕਮਾਲ, ਸਾਰੀਆਂ ਦਵਾਈਆਂ ਤੋਂ ਫੇਲ ਕਰਨ ਵਾਲਾ ਨੁਸਖਾ ਜਿਹੜਾ ਹੈ ਉਹ ਤੁਹਾਨੂੰ ਦੱਸਣ ਜਾ ਰਹੇ ਹਾਂ। ਤੁਸੀਂ ਲੈਣਾ ਹੈ ਜੀ ਨਿੰਮਵਾਦੀ ਚੂਰਨ। ਜੀ ਹਾਂ, ਨਿੰਮਵਾਦੀ ਚੂਰਨ ਲੈ ਕੇ, ਕਿਸੇ ਵਧੀਆ ਕੰਪਨੀ ਦਾ ਲੈ ਕੇ ਇੱਕ ਇੱਕ ਚਮਚ ਸਵੇਰ ਸ਼ਾਮ ਤੁਸੀਂ ਇਸ ਚੂਰਨ ਦਾ ਸੇਵਨ ਕਰਨਾ ਹੈ। ਤੁਸੀਂ ਦੇਖੋਗੇ ਕਿ ਕੁਝ ਹੀ ਦਿਨਾਂ ਦੇ ਵਿੱਚ ਤੁਹਾਡੀ ਖਾਰਸ਼ ਦਾ, ਚਾਹੇ ਦੱਦਰਾਂ ਨੇ, ਲੂਤਾਂ ਨੇ ਜਾਂ ਖਾਰਸ਼ ਹੈ, ਇਹਨਾਂ ਵਾਸਤੇ ਇਹ ਨੁਸਖਾ ਜਿਹੜਾ ਹੈ, ਇਹ ਚੂਰਨ ਜਿਹੜਾ ਹੈ ਬਾਕਮਾਲ ਹੈ। ਬੜੀ ਛੇਤੀ, ਬੜੀ ਜਲਦੀ ਇਹ ਚੂਰਨ ਅਸਰ ਕਰਦਾ ਹੈ। ਇਸ ਜਿਨ੍ਹਾਂ ਨੂੰ ਵੀ ਇਸ ਬਿਮਾਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਹ ਇਹ ਨੁਸਖਾ ਜਿਹੜਾ ਜ਼ਰੂਰ ਵਰਤ ਕੇ ਵੇਖਣ। ਵੀਡੀਓ ਚੰਗੀ ਲੱਗੇ, ਸਰਬੱਤ ਦੇ ਭਲੇ ਵਾਸਤੇ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਅਗਲੀ ਵੀਡੀਓ ਕਿਸ ਬਿਮਾਰੀ ਤੇ ਬਣਾਈਏ, ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਇੱਕ ਬੇਨਤੀ ਹੈ ਕਿ ਜਿਸ ਵੀ ਕਿਸੇ ਨੇ ਸਾਡੇ ਕੋਲੋਂ ਕਿਸੇ ਬਿਮਾਰੀ ਦੀ ਦਵਾਈ ਬਣਵਾਉਣੀ ਹੋਵੇ, ਉਹ ਵੀਡੀਓ ਦੇ ਵਿੱਚ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰਕੇ ਸਾਡੇ ਕੋਲ ਆਨਲਾਈਨ ਵੀ ਦਵਾਈ ਜਿਹੜੀ ਹੈ ਮੰਗਵਾ ਸਕਦੇ ਹੋ। ਬਵਾਸੀਰ ਦੀ ਦਵਾਈ ਅਤੇ ਪੀਲੀਏ ਦੀ ਦਵਾਈ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ। ਸੋ ਬੇਨਤੀ ਹੈ, ਜਿਸ ਵੀ ਕਿਸੇ ਨੂੰ ਕਿਸੇ ਦਵਾਈ ਦੀ ਲੋੜ ਹੈ, ਉਹ ਸਾਡੇ ਨਾਲ ਕਨੈਕਟ ਕਰਕੇ, ਸਾਡੇ ਨਾਲ ਸੰਪਰਕ ਕਰਕੇ ਸਾਡੇ ਕੋਲੋਂ ਬਣਵਾ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।